ਪੰਜਾਬ ਵਿੱਚ ਮਹਿਲਾ ਸਸ਼ਕਤੀਕਰਨ ਸਕੀਮ ਅਧੀਨ ਸਬਸਿਡੀ ਨਾ ਮਿਲਣ ਵਾਲੇ ਡੇਅਰੀ ਫਾਰਮਰਾਂ ਲਈ ਖੁਸ਼ਖਬਰੀ ਹੈ। ਡੇਅਰੀ ਵਿਕਾਸ ਬੋਰਡ ਦੇ ਡਾਇਰੈਕਟਰ ਇੰਦਰਜੀਤ ਸਿੰਘ ਨੇ ABP Sanjha ਨੂੰ ਦੱਸਿਆ ਕਿ ਇਹ ਸਬਸਿਡੀ ਦੀਵਾਲੀ ਤੋਂ ਪਹਿਲਾਂ ਕਿਸਾਨਾਂ ਨੂੰ ਮਿਲ ਜਾਏਗੀ।
ਸਾਡੇ ਕੋਲ ਪੰਜਾਬ ਡੇਅਰੀ ਵਿਕਾਸ ਬੋਰਡ 'ਚ ਥੋੜ੍ਹੇ ਜਿਹੇ ਪੈਸੇ ਸੀਗੇ। ਉਹ ਜਦੋਂ ਸਰਕਾਰ ਕਹਿੰਦੀ ਕਿ ਸੀਗਾ ਤੁਸੀਂ 25% ਉੱਧਰੋਂ ਪਾ ਲਓ, 25 ਇੱਧਰੋਂ ਪਾ ਲਓ, ਜਿਹੜੀਆਂ ਪੈਂਡਿੰਗ ਅਰਜ਼ੀਆਂ ਰਹਿ ਗਈਆਂ ਨੇ ਉਹਨਾਂ 'ਚ ਨਿਰਾਸ਼ਤਾ ਦਾ ਆਲਮ ਨਾ ਫੈਲੇ, ਇਸ ਕਰਕੇ ਉਹ ਸਾਡੇ ਕੋਲ ਪੈਸੇ ਟੋਟਲ ਸੀਗੇ 5.75 ਕਰੋੜ ਰੁਪਏ ਸਾਡੇ ਕੋਲ ਉਪਲਬਧ ਹੋ ਗਿਆ ਦੋਨੇ ਰਾਸ਼ੀਆਂ ਰਲਾ ਕੇ। ਹੁਣ ਅਸੀਂ ਜਿਹੜੀਆਂ ਰਾਸ਼ੀਆਂ ਜਿਹੜੀਆਂ ਉਹ ਕੱਢ ਰਹੇ ਹਾਂ, ਪਹਿਲਾਂ ਛੋਟੇ ਜਿਨ੍ਹਾਂ ਦੇ 2, 4, 10 ਪਸ਼ੂਆਂ ਤੱਕ, ਵੱਡਿਆਂ ਨੂੰ 20 ਵਾਲਿਆਂ ਨੂੰ ਬਾਅਦ 'ਚ ਕੱਢਾਂਗੇ। ਉਹ ਮੇਰਾ ਜਿਹੜਾ ਅਸੈਸਮੈਂਟ ਕੀਤੀ ਹੈ ਕਿ ਉਹ ਸਾਰੀਆਂ ਅਰਜ਼ੀਆਂ ਜਿੰਨੀਆਂ ਅਸੀਂ ਸਾਡੇ ਕਰਮਚਾਰੀ ਲੱਗੇ ਹੋਏ ਨੇ ਔਰ ਜ਼ਿਲ੍ਹਿਆਂ 'ਚੋਂ ਵੀ ਮੰਗਾ ਲਈਆਂ ਵੀ ਕੋਈ ਪੈਂਡਿੰਗ ਰਾਸ਼ੀ ਉੱਥੇ ਰਹੇ ਨਾ। 31/3/2016 ਤੱਕ ਦੇ ਜਿੰਨੀਆਂ ਅਰਜ਼ੀਆਂ ਜਿੱਥੇ ਵੀ ਉਹਨਾਂ ਦੇ ਜੁੰਡ ਜੰਡ ਚੈੱਕ ਹੋਏ ਸੀਗੇ, ਸਾਰੀਆਂ ਫਾਰਮੈਲਟੀਆਂ ਕੰਪਲੀਟ ਹੋ ਗਈਆਂ ਸੀਗੀਆਂ। ਉਹ ਅਸੀਂ ਹੌਲੀ ਹੌਲੀ ਮੰਗਾ ਕੇ ਤੇ ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਆਪਾਂ ਜਿਹੜਾ ਇਹ ਦੀਵਾਲੀ ਤੋਂ ਪਹਿਲਾਂ ਪਹਿਲਾਂ ਸਾਰੀ ਰਾਸ਼ੀ ਆਪਾਂ ਇਹ ਜਿਹੜੇ ਲਾਭਪਾਤਰੀ ਸੀਗੀਆਂ ਸਾਡੀਆਂ ਬੀਬੀ ਔਰਤਾਂ, ਉਹਨਾਂ ਖਾਤੇ 'ਚ ਪਾ ਦਿਆਂਗੇ।
ਡੇਅਰੀ ਵਿਕਾਸ ਵਿਭਾਗ ਪੰਜਾਬ ਵੱਲੋਂ ਪਿੰਡਾਂ ਦੀਆਂ ਔਰਤਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਲਈ ਸਾਲ 2014 'ਚ dairy farming ਮਹਿਲਾ ਸਸ਼ਕਤੀਕਰਨ ਸਕੀਮ ਲਾਗੂ ਕੀਤੀ ਗਈ ਹੈ, ਜਿਸ 'ਚ ਇਸ ਸਕੀਮ ਤਹਿਤ ਬੀਬੀਆਂ ਨੇ ਆਪਣੇ ਹਿੱਸੇ ਦੇ ਲੱਖਾਂ ਰੁਪਏ ਖਰਚ ਕੇ dairy farming ਦਾ ਕਿੱਤਾ ਤਾਂ ਸ਼ੁਰੂ ਕਰ ਲਿਆ, ਪਰ ਸਬਸਿਡੀ ਨਾ ਮਿਲਣ ਕਾਰਨ ਇਹਨਾਂ 'ਚ ਡਰ ਤੇ ਸਹਿਮ ਦਾ ਮਾਹੌਲ ਸੀ।
ਕਿ ਮਹਿਲਾ ਸਸ਼ਕਤੀਕਰਨ ਸਕੀਮ ਜੋ ਕਿ ਪੰਜਾਬ ਸਰਕਾਰ ਵੱਲੋਂ ਸਾਲ 2014-15 ਸ਼ੁਰੂ ਕੀਤੀ ਗਈ ਸੀ, ਉਹਦੇ ਵਿੱਚ ਕਾਫੀ ਲੋਕਾਂ ਦੀਆਂ ਜਿਹੜੀਆਂ ਸਬਸਿਡੀਜ਼ ਉਹ ਅਜੇ ਤੱਕ ਰਿਲੀਜ਼ ਨਹੀਂ ਹੋਈਆਂ। ਇਹ ਵਾਕਈ ਸਹੀ ਗੱਲ ਹੈ। ਇਹਦਾ ਕਾਰਨ ਇਹ ਸੀਗਾ ਕਿ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਭਾਵੇਂ ਉਹ ਸਟੇਟ ਵਾਸਤੇ ਓਪਨ ਸੀਗੀ, ਖੁੱਲ੍ਹੀ ਸੀ ਕਿ ਜਿਹੜੇ ਜਿਸ ਰਾਜ ਸਰਕਾਰਾਂ ਨੇ ਉਹ ਆਪਣੀ ਮਰਜ਼ੀ ਨਾਲ ਸਕੀਮ ਨੂੰ ਉਹਦੇ 'ਚ ਪੈਟਰਨ ਬਦਲ ਸਕਦੀਆਂ ਨੇ, ਪਰ ਪਿਛਲੇ ਇੱਕ ਸਾਲ ਤੋਂ ਉਹਨਾਂ ਨੇ ਇੱਕ ਰਾਈਡਰ ਲਾ ਦਿੱਤਾ, ਇੱਕ ਤਰ੍ਹਾਂ ਦੀ ਸਾਡੇ 'ਤੇ ਰੋਕ ਲਾ ਦਿੱਤੀ ਕਿ ਜਿਹੜੀ ਸਬਸਿਡੀ ਦਾ ਪੈਟਰਨ ਹੈ, ਦਰ ਸਬਸਿਡੀ ਦੀ ਹੈ, ਉਹ ਉਹੀ ਹੋਊਗੀ ਜੋ ਭਾਰਤ ਸਰਕਾਰ ਦੀ ਕਿਸੇ ਹੋਰ ਸਕੀਮ 'ਚ ਹੈ। ਤੋਂ ਭਾਰਤ ਸਰਕਾਰ ਦੀ ਇੱਕ ਸਕੀਮ ਹੈ ਡੇਅਰੀ ਐਂਟਰਪ੍ਰੈਨਿਓਰ ਡਿਵੈਲਪਮੈਂਟ ਸਕੀਮ, ਉਹ ਨਬਾਰਡ ਦੇ ਰਾਹੀਂ ਇਹ ਲਾਗੂ ਕਰਦੇ ਨੇ। ਉਹ ਨਬਾਰਡ ਪੈਸੇ ਦਿੰਦੀ ਹੈ ਕਿ ਬੈਂਕਾਂ ਦੇ ਵਿੱਚ ਖਾਤੇ ਚਲੀ ਜਾਂਦੀ ਹੈ। ਉਹਦੇ ਵਿੱਚ ਸਬਸਿਡੀ ਜਿਹੜੀ ਹੈ ਉਹ 25% ਜਨਰਲ ਕੈਟੇਗਰੀ ਲਈ ਹੈ ਅਤੇ 33% ਜਿਹੜੀ ਹੈ ਉਹ SC category ਲਈ ਹੈ। ਤੋ ਜਦੋਂ ਅਸੀਂ ਸਕੀਮ ਬਣਾਈ ਤਾਂ ਅਸੀਂ ਜਦੋਂ ਹੀ ਸਬਸਿਡੀ ਰਿਲੀਜ਼ ਕਰਨੀ ਸ਼ੁਰੂ ਕੀਤੀ ਤਾਂ ਉਹ ਦਿੱਲੀ ਤੋਂ ਫਿਰ ਪੱਤਰ ਆਇਆ ਕਿ ਸਬਸਿਡੀ ਤੁਰੰਤ ਰੋਕੀ ਜਾਵੇ ਔਰ ਇਹ ਜਿਹੜਾ 25% ਤੋਂ ਵੱਧ ਜਿਹੜਾ ਤੁਸੀਂ ਪੈਸਾ ਨਹੀਂ ਦੇ ਸਕਦੇ। ਕਾਫੀ ਵਿਚਾਰ ਵਿਮਰਸ਼ ਕੀਤੀ, ਉਹਨਾਂ ਨਾਲ ਖਤੋ ਖਿਤਾਬ ਹੋਇਆ। ਉਹਨਾਂ ਨੇ ਅਖੀਰ 'ਤੇ ਸਾਨੂੰ ਇਹ ਅਲਾਓ ਕਰਤਾ ਵੀ ਜੇ ਤੁਸੀਂ ਆਪਣੇ ਕਿਸੇ ਸਾਧਨ ਨਾਲ ਹੀ ਕਰ ਸਕਦੇ ਹੋ, ਸਾਨੂੰ ਕੋਈ ਇਤਰਾਜ਼ ਨਹੀਂ ਗਾ।
ਮਹਿਲਾ ਸਸ਼ਕਤੀਕਰਨ ਸਕੀਮ ਤਹਿਤ ਪਿਛਲੀਆਂ ਅਰਜ਼ੀਆਂ ਨਿਪਟਾਉਣ ਦਾ ਫੈਸਲਾ ਹੋ ਗਿਆ ਹੈ, ਪਰ ਅਗਲੇ ਸਾਲ ਇਸ ਸਕੀਮ ਤਹਿਤ 50% ਸਬਸਿਡੀ ਮਿਲੇਗੀ ਜਾਂ ਨਹੀਂ, ਇਸ ਦਾ ਜਵਾਬ ਸ਼ਾਇਦ ਡਾਇਰੈਕਟਰ ਕੋਲ ਵੀ ਨਹੀਂ।
ਅਗਲੇ ਸਾਲ ਜਿਹੜੀ ਆ ਉਹ ਫਿਰ ਹਿੰਦੁਸਤਾਨ ਸਰਕਾਰ ਨੇ ਲਾਇਆ ਕਿ ਨਹੀਂ ਜੀ, ਤੁਸੀਂ 25 ਤੋਂ ਵੱਧ ਨਹੀਂ ਦੇ ਸਕਦੇ। ਉਹਦੇ ਬਾਰੇ ਫੈਸਲਾ ਅਸੀਂ ਜਦੋਂ ਕੈਬਨਿਟ ਦੀ ਮੀਟਿੰਗ ਹੋਊਗੀ ਕਿ 25% ਕਿੱਥੋਂ ਦੇਣਾ ਹੈ, ਤਾਂ ਉਹਦੇ ਬਾਰੇ ਫੈਸਲਾ ਕਰਾਂਗੇ। ਹਾਲ ਦੀ ਘੜੀ ਜਿਹੜਾ ਪਿਛਲਾ ਵਾ ਉਹ ਸਾਡਾ ਚੱਲੂਗਾ, ਪਰ 25% ਜਿਹੜੀ ਸਬਸਿਡੀ ਦਰ ਹੈ ਉਹ ਕਿਉਂਕਿ ਸਾਰੇ ਹਿੰਦੁਸਤਾਨ 'ਚ ਪ੍ਰਵਾਨਿਤ ਹੈ, ਇਹਦੇ ਬਾਰੇ ਕੋਈ ਕਿਸੇ ਨੂੰ ਦੋ ਰਾਵਾਂ ਨਹੀਂ ਹੋਣੀ ਚਾਹੀਦੀਆਂ। 25% ਮਿਲਣੀ ਹੀ ਮਿਲਣੀ ਹੈ, ਚਾਹੇ ਉਹ ਪੁਰਸ਼ ਨੇ ਚਾਹੇ ਔਰਤਾਂ ਨੇ। ਜਿਹੜੇ ਮੇਰੇ 80 ਭਾਈ ਨੇ ਉਹਨਾਂ ਵਾਸਤੇ 33% ਇਹ ਤਾਂ ਆਪਣੇ ਕੋਲ ਉਪਲਬਧ ਹੋ ਜਾਣੀ ਆ। ਜਿਹੜੀ ਬਾਕੀ 25% ਜੇ ਅਗਲੇ ਸਾਲ ਚਲਾਉਣੀ ਹੋਈ ਤਾਂ ਉਹ ਤੁਹਾਨੂੰ ਜ਼ਰੂਰ ਆਪਣੇ ਮੀਡੀਆ ਰਾਹੀਂ ਦੱਸ ਦਿਆ ਜਾਊਗਾ।
ਕੀ ਹੈ ਮਹਿਲਾ ਸਸ਼ਕਤੀਕਰਨ ਸਕੀਮ? ਡੇਅਰੀ ਵਿਕਾਸ ਵਿਭਾਗ ਪੰਜਾਬ ਵੱਲੋਂ ਪਿੰਡਾਂ ਦੀਆਂ ਔਰਤਾਂ ਨੂੰ ਆਰਥਿਕ ਪੱਖੋਂ ਮਜ਼ਬੂਤ ਕਰਨ ਲਈ dairy farming ਮਹਿਲਾ ਸਸ਼ਕਤੀਕਰਨ ਸਕੀਮ ਲਾਗੂ ਕੀਤੀ ਗਈ ਹੈ। ਇਸ ਸਕੀਮ ਜ਼ਰੀਏ ਔਰਤਾਂ ਨੂੰ 15 ਦਿਨਾਂ ਦੀ ਮੁਫਤ ਸਿਖਲਾਈ ਦਿੱਤੀ ਜਾਏਗੀ ਅਤੇ ਦੁਧਾਰੂ ਪਸ਼ੂਆਂ ਦੇ ਸਟੈਂਡਰਡ ਯੂਨਿਟ ਤੇ ਵਧੇਰੇ ਸਬਸਿਡੀ ਵੀ ਮੁਹੱਈਆ ਕਰਵਾਈ ਜਾਂਦੀ ਹੈ। dairy farming ਦੇ ਕਿੱਤੇ ਸੰਬੰਧੀ ਮੁੱਢਲੀ ਸਿਖਲਾਈ ਦੇਣ ਤੋਂ ਬਾਅਦ ਵਿੱਤੀ ਸੰਸਥਾਵਾਂ ਜ਼ਰੀਏ ਲੋੜੀਂਦਾ ਕਰਜ਼ਾ ਪ੍ਰੋਜੈਕਟ ਮੁਤਾਬਕ ਮੁਹੱਈਆ ਕਰਵਾ ਕੇ 20 ਦੁਧਾਰੂ ਪਸ਼ੂਆਂ ਦਾ dairy farming ਯੂਨਿਟ ਸਥਾਪਿਤ ਕਰਵਾਇਆ ਜਾਂਦਾ ਹੈ। ਇਸ ਸਕੀਮ ਤਹਿਤ ਕੈਟਲ ਸ਼ੈੱਡ ਲਈ 50%, ਮਿਲਕਿੰਗ ਮਸ਼ੀਨ ਲਈ 50%, ਦੁੱਧ ਬਲਕ ਕੂਲਰ ਲਈ 50%, ਬਾਇਓਗੈਸ ਪਲਾਂਟ ਲਈ 50% ਅਤੇ ਦੁਧਾਰੂ ਪਸ਼ੂਆਂ ਲਈ 35% ਸਬਸਿਡੀ ਦਿੱਤੀ ਜਾਂਦੀ ਹੈ। ਇਸ ਸਕੀਮ ਅਧੀਨ ਆਉਣ ਵਾਲੇ ਪਸ਼ੂਆਂ ਦਾ 3 ਸਾਲ ਲਈ ਮੁਫਤ ਬੀਮਾ ਕੀਤਾ ਜਾਂਦਾ ਹੈ।